ਸਰਬ ਭਾਰਤ ਨੌਜਵਾਨ ਸਭਾ ਫਾਜ਼ਿਲਕਾ ਵੱਲੋਂ ਥਾਣਾ ਸਦਰ ਐਸਐਚਓ ਖਿਲਾਫ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਗਿਆ ਕਿ ਜੇਕਰ ਚੌਵੀ ਤਰੀਕ ਤੱਕ ਨਾ ਮਿਲਿਆ ਇਨਸਾਫ ਤਾਂ ਪੱਚੀ ਤਰੀਕ ਨੂੰ ਹੋਏਗਾ ਥਾਣਾ ਸਦਰ ਦਾ ਘਿਰਾਓ। ਜਿਸ ਸਬੰਧ ਵਿੱਚ ਐਸਐਚਓ ਥਾਣਾ ਸਦਰ ਸ਼ਿਮਲਾ ਰਾਣੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜੀ ਸ਼ਬੇਗ ਜੀ, ਕੀ ਮੁੱਖ ਮੁੱਦਾ ਜੀ ਅੱਜ ਦਾ?
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਥਾਣਾ ਸਦਰ ਜਿਹੜਾ ਹੈ ਐਸਐਚਓ, ਉਹਦੇ ਖਿਲਾਫ ਕਰ ਰਹੇ ਹਾਂ, ਕਿਉਂਕਿ ਇਹ ਇੱਕ ਮਾਮਲਾ ਹੈ ਪਿੰਡ ਮਿਆਣੀ ਦਾ। ਚੰਨਾ ਸਿੰਘ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚਾਰ ਮੁਲਾਜ਼ਮ ਪੁਲਿਸ ਵਾਲੇ ਜਾਂਦੇ ਆ, ਉਹਨਾਂ ਵਿੱਚ ਰਾਜ ਸਿੰਘ ਵਗੈਰਾ ਉਹ ਕੰਧ ਤੋਂ ਟੱਪ ਕੇ ਜਿਹੜਾ ਹੈ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਨਾਲ ਚੰਨਾ ਸਿੰਘ ਦੀ ਲੜਕੀ ਦੇ ਨਾਲ, ਸੁਮਨ ਰਾਣੀ ਦੇ ਨਾਲ ਕੁੱਟਮਾਰ ਕਰਦਾ ਹੈ। ਔਰ ਉਸ ਤੋਂ ਪਹਿਲਾਂ ਜਦੋਂ ਗੱਡੀ ਲੈ ਕੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਐਕਟਿਵਾ ਖੜੀ ਹੁੰਦੀ ਹੈ। ਪਿੰਡ ਵਿੱਚ ਗੁਰਪੁਰਬ ਦੀ ਤਿਆਰੀ ਦੇ ਵਿੱਚ ਮੁੰਡੇ ਜਿਹੜੇ ਆ ਉਹ ਫੰਡ ਇਕੱਠਾ ਕਰ ਰਹੇ ਸੀ, ਤਾਂ ਉਹਨਾਂ ਦੀ ਐਕਟਿਵਾ ਦੇ ਵਿੱਚ ਐਕਸੀਡੈਂਟ ਕਰਦੇ ਆ, ਐਕਟਿਵਾ ਦਾ ਵੀ ਨੁਕਸਾਨ ਕਰਦੇ ਆ। ਇਹ ਉਸੇ ਦਿਨ ਦੇ ਐਡਮਿਟ ਸੁਮਨ ਰਾਣੀ ਹੁੰਦੇ ਆ ਫਾਜ਼ਿਲਕਾ ਦੇ ਹਸਪੀਟਲ ਵਿੱਚ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਜਿਸ ਤੋਂ ਬਾਅਦ ਅੱਜ ਤੋਂ ਤਿੰਨ ਦਿਨ ਪਹਿਲਾਂ ਇਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਵੀ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ, ਜਿਹੜੇ ਸਾਡੇ ਨਾਲ ਕੁੱਟਮਾਰ ਕੀਤੀ ਗਈ। ਉਸ ਤੋਂ ਸਾਡੇ ਸਾਹਮਣੇ, ਮੇਰੇ ਸਾਹਮਣੇ ਜਦੋਂ ਐਸਐਚਓ ਨਾਲ ਮੈਂ ਫੋਨ ਤੇ ਗੱਲਬਾਤ ਕੀਤੀ ਸ਼ਿਮਲਾ ਰਾਣੀ ਨਾਲ, ਤਾਂ ਉਹ ਕਹਿੰਦੀ ਤੁਸੀਂ ਇਹਨਾਂ ਨੂੰ ਸ਼ਹਿ ਦੇ ਰਹੇ ਹੋ, ਇਹ ਰੇਤਾ ਜਿਹੜਾ ਨਜਾਇਜ਼ ਮਾਈਨਿੰਗ ਕਰਦੇ ਆ। ਪਰ ਅਸੀਂ ਕਿਹਾ ਵੀ ਜੇ ਨਜਾਇਜ਼ ਮਾਈਨਿੰਗ ਕਰਦੇ ਆ ਤਾਂ ਬਿਲਕੁਲ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਹੜਾ ਲੜਕੀ ਦੇ ਨਾਲ ਉਸ ਤਰ੍ਹਾਂ ਦਾ ਕੁੱਟਮਾਰ ਕਰਨੀ ਬਿਨਾਂ ਮੰਨ ਕੇ ਚੱਲ ਜਿਹੜੀ ਹੈ ਲੇਡੀਜ਼ ਪੁਲਿਸ ਦੇ ਤੇ ਬਹੁਤ ਮਾੜੀ ਗੱਲ ਹੈ। ਤਾਂ ਅਸੀਂ ਜਿਹੜਾ ਇਸ ਸੰਬੰਧ ਵਿੱਚ ਆਪ ਦੇ ਰਾਹੀਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪੱਚੀ ਤਰੀਕ ਤੱਕ ਜੇਕਰ ਇਹਨਾਂ ਦਾ ਹ- ਹੱਲ ਨਾ ਕੀਤਾ ਗਿਆ, ਜਿਹੜਾ ਇਹਨਾਂ ਦੇ ਬਿਆਨ ਅਜੇ ਤੱਕ ਦਰਜ ਨਹੀਂ ਕੀਤੇ ਗਏ, ਤਾਂ ਅਸੀਂ ਜਿਹੜਾ ਥਾਣੇ ਦਾ ਘਿਰਾਓ ਕਰਕੇ ਤੇ ਜਿਹੜਾ ਐਸਐਚਓ ਦਾ ਪੁਤਲਾ ਫੂਕਾਂਗੇ ਮੈਡਮ ਦਾ।
ਜਿਨ੍ਹਾਂ ਨਾਲ ਕੁੱਟਮਾਰ ਕੀਤੀ ਗਈ, ਉਹ ਹਸਪੀਟਲ ਦਾਖਲ ਹੋਏ?
ਹਾਂਜੀ, ਲਗਾਤਾਰ ਹਸਪੀਟਲ ਦਾਖਲ ਰਹੇ ਨੇ। ਕੱਲ੍ਹ ਉਹ ਅਸੀਂ ਉਹਨਾਂ ਨੂੰ ਕਿਹਾ ਸੀ ਚਲੋ ਤੁਸੀਂ ਛੁੱਟੀ ਲੈ ਕੇ ਚਲੇ ਜਾਓ, ਬਿਆਨ ਬਾਅਦ ਵਿੱਚ ਹੀ ਹੋ ਜਾਣਗੇ। ਬਕਾਇਦਾ ਐਸਐਚਓ ਮੈਡਮ ਨਾਲ ਵੀ ਗੱਲਬਾਤ ਹੋਈ ਸੀ ਕੱਲ੍ਹ ਮੇਰੀ, ਬਹੁਤ ਅ, ਉਸ ਤਰ੍ਹਾਂ ਕਹਿੰਦੀ ਵੀ ਮੇਰੇ ਮੁਲਾਜ਼ਮ ਗਲਤੀ ਕਰ ਸਕਦੇ ਨੇ। ਮੈਂ ਕਿਹਾ ਤੁਹਾਨੂੰ ਪੜਤਾਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੀਆਂ ਅਨੇਕਾਂ ਹੀ ਘਟਨਾਵਾਂ ਨੇ।
ਹਸਪਤਾਲ ਦੌਰਾਨ ਜਦੋਂ ਦਾਖਲ ਹੋਏ, ਐਮਐਲਆਰ ਕੱਟੀ ਗਈ ਤਾਂ ਕੋਈ ਬਿਆਨ ਲੈਣ ਹਸਪੀਟਲ ਨਹੀਂ ਆਇਆ?
ਹਾਂ, ਕੋਈ ਬਿਆਨ ਲੈਣ ਵਾਸਤੇ ਮੁਲਾਜ਼ਮ ਨਹੀਂ ਆਇਆ।
ਇਹ ਤੁਸੀਂ ਜਿਹੜਾ ਕਹਿੰਦੇ ਹੋ ਪੱਚੀ ਤਰੀਕ ਨੂੰ, ਪੱਚੀ ਤਰੀਕ ਤੱਕ ਟਾਈਮ ਦੇ ਰਹੇ ਹੋ, ਤੇ ਪੁਤਲਾ ਕਦੋਂ ਤੁਸੀਂ ਫੂਕੋਗੇ, ਘਿਰਾਓ ਕਦੋਂ ਕਰੋਗੇ?
ਅਸੀਂ ਘਿਰਾਓ ਜਿਹੜਾ ਅ, ਪੱਚੀ ਤਰੀਕ ਨੂੰ ਕਰਾਂਗੇ ਤੇ ਪੱਚੀ ਤਰੀਕ ਨੂੰ ਹੀ ਐਸਐਚਓ ਮੈਡਮ ਦਾ ਜਿਹੜਾ ਉੱਤੇ ਪੁਤਲਾ ਫੂਕਾਂਗੇ।
ਮਤਲਬ ਚੌਵੀ ਤੱਕ ਟਾਈਮ ਦੇ ਰਹੇ ਹੋ ਤੁਸੀਂ?
ਹਾਂ, ਚੌਵੀ ਤੱਕ ਅਸੀਂ ਟਾਈਮ ਦੇ ਰਹੇ ਹਾਂ ਵੀ ਚੌਵੀ ਤਰੀਕ ਦੇ ਵਿੱਚ ਵਿੱਚ, ਕਿਉਂਕਿ ਇਕੱਲਾ ਹੁਣ ਇਹ ਹੀ ਮਸਲਾ ਨਹੀਂ, ਇਹਦੇ ਨਾਲ ਪੰਜ ਅ, ਮਸਲੇ ਛੇ ਹੋਰ ਵੀ ਨੇ, ਪਰ ਇਹ ਜਿਹੜਾ ਉਹ ਉਸ ਸਮੇਂ ਤੇ ਅਸੀਂ ਜਿਹੜਾ ਉਹਨਾਂ ਨੂੰ ਉਜਾਗਰ ਕਰਾਂਗੇ। ਮੇਨ ਮਸਲਾ ਜਿਹੜਾ ਅੱਜ ਮਿਆਣੀ ਤੇ ਅਸੀਂ ਗੱਲਬਾਤ ਕਰ ਰਹੇ ਹਾਂ, ਨਾਲ ਪ- ਪਿੰਡ ਜੱਟਵਾਲੀ ਦਾ ਵੀ ਹੈਗਾ ਤੇ ਨਾਲ ਹੀ ਅ, ਜਿਹੜਾ ਪਿੰਡ ਸੇਧੂਕਾ ਦਾ ਹੈ, ਉੱਥੋਂ ਦਾ ਵੀ ਮਸਲਾ ਹੈਗਾ ਤੇ ਇੱਕ ਬੱਖੂ ਸ਼ਾਹ ਦਾ ਵੀ ਮਸਲਾ ਚੱਲ ਰਿਹਾ ਹੈ। ਉਹ ਪਹਿਲੇ ਉਹਦੇ ਤੇ ਅਸੀਂ ਗੱਲਬਾਤ ਕਰ ਚੁੱਕੇ ਹਾਂ, ਪਹਿਲੇ ਜਦੋਂ ਧਰਨੇ ਲਾਏ ਸੀ, ਉਹ ਅੱਜ ਤੱਕ ਹੱਲ ਨਹੀਂ ਕੀਤੇ ਗਏ। ਜਿਹੜੇ ਅਸੀਂ ਕਹਿੰਦੇ ਹਾਂ ਵੀ ਸਾਡੇ ਜਿੰਨੇ ਵੀ ਮਸਲੇ ਨੇ ਉਹ ਮੈਰਿਟ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਨੇ, ਜਿਹੜਾ ਯੋਗ ਕਾਰਵਾਈ ਬਣਦੀ ਉਹ ਹੋਣੀ ਚਾਹੀਦੀ।
ਕੀ ਨਾਮ ਹੈ ਜੀ ਤੁਹਾਡਾ?
ਸੁਮਨ
ਕਿੱਥੋਂ ਦੇ ਰਹਿਣ ਵਾਲੇ ਹੋ?
ਮਿਆਣੀ ਬਸਤੀ।
ਕੀ ਮਸਲਾ ਜੀ?
ਸਾਡੇ ਘਰੇ ਚਾਰ ਮੁਲਾਜ਼ਮ ਆਏ ਸੀ। ਮੈਂ ਰੋਟੀ ਪਕਾ ਰਹੀ ਸੀ ਤੇ ਦੋ ਸਿੰਗਲ ਸੀ, ਦੋ ਦੀ ਵਰਦੀ ਪਾਈ ਸੀ। ਬੂਹਾ ਦਰਵਾਜ਼ਾ ਖੜਕਾਉਂਦੇ ਰਹੇ ਨੇ ਤੇ ਮੈਂ ਦਰਵਾਜ਼ਾ ਮੈਂ ਕਿਹਾ ਖੋਲ੍ਹਨੇ ਚੱਲ ਤੇ ਰੋਟੀ ਪਕਾ ਲਾਂ, ਤੇ ਇੱਕ ਨੇ ਤੂੰ ਵੀ ਕੰਧ ਤੋਂ ਚੜ੍ਹ ਕੇ ਅੰਦਰ ਆਇਆ ਹੈ ਤੇ ਉਹਨੇ ਸਾਡਾ ਗੇਟ ਖੋਲ੍ਹਿਆ ਹੈ ਤੇ ਬਾਕੀ ਤਿੰਨ ਮਗਰ ਆਏ ਨੇ ਤੇ ਮੈਨੂੰ ਕਹਿਣ ਲੱਗ ਪਏ, ਤੇਰੇ ਕੋਲ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ। ਮੈਂ ਕਿਹਾ ਤੁਸੀਂ ਬਈ ਸਰਪੰਚ ਦੇ ਮੈਂਬਰ ਲੈ ਕੇ ਆਉਣਾ ਸੀਗਾ ਵੀ ਮੇਰੀ ਮੰਮੀ ਅੰਦਰ ਸੁੱਤੀ ਪਈ ਸੀ, ਉਹਨੂੰ ਬੁਖਾਰ ਹੈਗਾ ਸੀ ਵੱਡਾ, ਸਾਡੇ ਘਰ ਕੋਈ ਨਹੀਂ ਹੈਗਾ ਸੀ ਵੀ ਲੇਡੀਜ਼ ਲੇਡੀਜ਼ ਅਸੀਂ ਦੋਨੇ ਹੈਗੇ ਸੀ, ਮੰਮੀ ਤੇ ਮੈਂ। ਤੇ ਕਹਿੰਦੇ ਤੁਹਾਡੇ ਕੋਲ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ, ਵਾਧੂ ਬਕਵਾਸ ਮਾਰੀ। ਤੇ ਮੈਂ ਕਿਹਾ ਭਈ ਕਿਸੇ ਨੂੰ ਲੈ ਕੇ ਆਓ ਸਰਪੰਚ ਦੇ ਮੈਂਬਰ ਨੂੰ। ਤੇ ਕਹਿੰਦੇ ਆਂਦੇ ਬੋਲਦੀ ਵਾਧੂ ਹੈ ਤੇ ਰਾਜੂ ਇਹਦੇ ਮਾਰ ਡੰਡਾ। ਰਾਜੂ ਨੇ ਮੇਰੀ ਉਂਗਲ ਤੇ ਡੰਡਾ ਮਾਰਿਆ ਹੈ ਤੇ ਜਸਵੰਤ ਨੇ ਮੇਰੇ ਪੇਟ 'ਚ ਲੱਤ ਮਾਰੀ ਹੈ ਤੇ ਮੇਰੇ ਵਾਲ ਵੀ ਥੋੜ੍ਹੇ ਫਿਰੇ ਨੇ। ਤੇ ਮੈਨੂੰ ਕਹਿੰਦੇ ਆਂਦੇ ਤੁਝੇ ਕੀ ਮੰਮੀ ਉਹਨੇ 'ਚ ਮੈਂ ਰੌਲਾ ਪਾਇਆ, ਮੰਮੀ ਮੇਰੀ ਬਾਹਰ ਨਿਕਲ ਆਈ ਤੇ ਮ- ਦੂਜੇ ਕੀ ਫਿਰ ਕਹਿੰਦੇ ਆਂਦੇ ਤੁਹਾਡਾ ਅ, ਰੌਲਾ ਕੀ ਹੈ? ਤੇ ਮੰਮੀ ਕਹਿੰਦੀ ਮੰਮੀ ਕਹਿੰਦੀ ਤੁਹਾਡਾ ਰੌਲਾ ਕੀ ਹੈ? ਤੇ ਮੰਮੀ ਨੂੰ ਵਾਧੂ ਬੋਲਣ ਲੱਗ ਪਏ ਮੰਮ- ਤੇ ਫਿਰ ਨਾ ਸਾਡੇ ਉਲਟਾ ਸਾਨੂੰ ਆਂਦੇ ਆਂਦੇ ਤੁਹਾਡੇ ਰੇਤੇ ਦੀ ਟਰਾਲੀ ਚੋਰੀ ਭਰੀ ਖੜੀ ਹੈ ਤੇ ਚੋਰੀ ਪਈ ਤੁਸੀਂ ਚੋਰੀ ਕਰਦੇ ਹੋ ਰੇਤੇ ਦੀ, ਪਈ ਸਾਡੀ ਪਰਚੀ ਤੇ ਟਰਾਲੀ ਭਰੀ ਖੜੀ ਆਈ ਤੇ ਕਹਿੰਦੇ ਤੁਸੀਂ ਚੋਰੀ ਭਰਦੇ ਨੇ। ਤੇ ਫਿਰ ਮ- ਕਹਿੰਦੇ ਦੂਜੇ ਕੀ ਨਾਲ ਨਾਲ ਲੇਡੀਜ਼ ਕੋਈ ਨਹੀਂ ਸੀਗੀ ਤੇ ਉਲਟਾ ਉਹਨਾਂ ਦਾ ਨਾ ਵਾਧੂ ਨਸ਼ਾ ਕੀਤਾ ਹੋਇਆ ਸੀਗਾ ਤੇ ਬਹੁਤ ਬੋਲੇ, ਬਹੁਤ ਬਕਵਾਸ ਬੋਲੀ ਸਾਡੇ ਨਾਲ, ਸਾਡਾ ਚੁੱਲ੍ਹਾ ਚੌਕਾ ਸਾਰਾ ਤੋੜਿਆ ਏ ਤੇ ਕਹਿੰਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨੇ ਆ, ਅਸੀਂ ਸਾ ਦੂਜੇ ਅਸੀਂ ਐਪਲੀਕੇਸ਼ਨ ਲਾਇਆ, ਸਾਡੀ ਕੋਈ ਸੁਣਾਈ ਨਹੀਂ ਹੋਈ, ਸਾਡੀ ਸੁਣਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਪ੍ਰੈਸ ਕਾਨਫਰੰਸ ਕੀਤੀ ਹੈ ਨੌਜਵਾਨ ਭਾਰਤ ਸਭਾ ਵਾਲਿਆਂ ਨੇ, ਉਹਨਾਂ ਦਾ ਕਹਿਣਾ ਵੀ ਮਿਆਣੀ ਬਸਤੀ ਇੱਕ ਘਰ ਦੇ ਬਾਹਰ ਤੁਹਾਡੇ ਡਿਪਾਰਟਮੈਂਟ ਦੇ ਕੁਝ ਅਧਿਕਾਰੀ ਦੀਵਾਰ ਫਾਂਦ ਕੇ ਗਏ ਨੇ ਤੇ ਲੇਡੀਜ਼ ਨੂੰ ਕੁੱਟਿਆ ਮਾਰਿਆ, ਤੇ ਇਸ ਕਰਕੇ ਅਸੀਂ ਚੌਵੀ ਤੱਕ ਉਹਨਾਂ ਤੇ ਕਾਰਵਾਈ ਨਾ ਹੋਈ ਤਾਂ ਪੱਚੀ ਨੂੰ ਥਾਣਾ ਦਾ ਖਰਾਬ ਕਰਕੇ ਤੁਹਾਡਾ ਪੁਤਲਾ।
ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਮਾਈਨਿੰਗ ਜਿਹੜੀ ਮਿਆਣੀ ਬਸਤੀ ਮਾਈਨਿੰਗ ਹੋ ਰਹੀ ਹੈ। ਜਿਹੜਾ ਚੰਨ ਸਿੰਘ ਹੈ, ਉਹ ਟਰਾਲਾ ਭ- ਅ, ਉਹ ਰੇਤੇ ਦੀ ਟਰਾਲਾ ਭਰ ਰਿਹਾ। ਮੌਕੇ ਤੇ ਮੈਂ ਫੋਰਸ ਭੇਜੀ, ਇਹਨਾਂ ਨੇ ਟਰਾਲਾ ਭਜਾ ਕੇ ਆਪਣੇ ਪਿੰਡ ਨੂੰ ਲੈ ਗਿਆ ਤੇ ਉਸ ਤੋਂ ਬਾਅਦ ਟਰਾਲਾ ਅ, ਅ, ਮੁਲਾਜ਼ਮਾਂ ਤੇ ਹਮਲਾ ਕੀਤਾ। ਇਹਨਾਂ ਦੇ ਅਗੇਂਸਟ ਐਫ I R already ਦਰਜ ਹੈ ਮਾਈਨਿੰਗ ਦੀ ਤੇ ਪੁਲਿਸ ਦੇ ਗੱਲ ਮਿਸਬਿਹੇਵ ਕਰਨ ਦੀ। ਇਹ ਹੁਣ ਜਿਹੜੇ ਐਲੀਗੇਸ਼ਨ ਲਾ ਰਹੇ ਹੈਗੇ ਆ, ਇਹ ਇੱਕ ਸਾਡੇ ਤੇ ਪ੍ਰੈਸ਼ਰਾਈਜ਼ ਕਰਨ ਵਾਸਤੇ, ਪਰਚਾ ਕੈਂਸਲ ਕਰਨ ਵਾਸਤੇ ਐਲੀਗੇਸ਼ਨ ਲਾ ਰਹੇ ਆ ਜੀ।
ਇਹਨਾਂ ਵੱਲੋਂ ਇੱਕ ਲੇਡੀਜ਼ ਵੱਲੋਂ ਕਿਹਾ ਗਿਆ ਵੀ ਮੇਰੀ ਘਰ ਦੀ ਦੀਵਾਰ ਫਾਂਦ ਗਏ, ਕੋਈ ਲੇਡੀਜ਼ ਪੁਲਿਸ ਨਹੀਂ ਸੀ, ਮੈਨੂੰ ਕੁੱਟਿਆ ਮਾਰਿਆ।
ਜਦੋਂ ਇਹਨਾਂ ਨੇ ਜਦੋਂ ਟਰੱਕ ਇਹਨਾਂ ਨੇ ਘਰ ਹੀ ਲੈ ਗਏ, ਟਰਾਲਾ ਰੇਤੇ ਦਾ ਭਰਿਆ। ਅਸੀਂ ਤਾਂ ਚਾਹੁੰਦੇ ਸੀ ਸਾਨੂੰ ਵੀ, ਪਰ ਇਹਨਾਂ ਦੇ ਕੋਲ ਕੋਈ, ਇਹ ਕਹਿੰਦੇ ਆ ਜਿਹੜਾ ਐਲੀਗੇਸ਼ਨ ਲਾ ਰਹੇ ਵੀ ਸਾਡੇ ਕੋਲ ਪਰਚੀ ਸੀ, ਅਸੀਂ ਮੌਕੇ ਤੇ ਮੈਂ ਗਈ ਆ, ਮੈਂ ਆਪਣੇ ਮੁਲਾਜ਼ਮਾਂ ਨੂੰ ਛੁਡਾ ਕੇ ਲੈ ਕੇ ਆਈ ਆ। ਇਹਨਾਂ ਨੂੰ ਮੈਂ ਕਿਹਾ ਜੇ ਸ- ਪਰਚੀ ਹੈਗੀ ਆ ਤੁਹਾਡੇ ਕੋਲ, ਜੋ ਵੀ ਡਾਕੂਮੈਂਟਸ ਹੈਗੇ ਸਾਨੂੰ ਦਿਖਾਓ, ਪਰ ਇਹਨਾਂ ਨੇ ਕੋਈ ਮੌਕੇ ਤੇ ਸਾਨੂੰ ਡਾਕੂਮੈਂਟਸ ਨਹੀਂ ਦਿਖਾ ਰਹੇ। ਇਹ ਹੁਣ ਪੁਲਿਸ ਤੇ ਦਬਾਅ ਪਾਉਣਾ ਚਾਹੁੰਦੇ ਆ ਤਾਂ ਜੋ ਸਾਡਾ ਜਿਹੜੀ ਅ, ਅਸੀਂ ਪਰਚਾ ਹੈਗਾ ਕੈਂਸਲ ਕੀਤਾ ਜਾਏ।
Thank you.
ਜੀ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।